ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjabiyan di awaaz ਅਤੇ ਮੈਂ ਹਾਂ ਤੁਹਾਡਾ ਆਪਣਾ ਸੁਭਾਸ਼ ਗੋਇਲ ਘੱਗਾ। ਤੁਹਾਨੂੰ ਜਾਣਕਾਰੀ ਨੂੰ ਕਲਵਾਣੂੰ ਵਿਖੇ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ ਸੀ, ਜੋ ਕਿ ਬੜੀ ਸ਼ੱਕੀ ਹਾਲਤ ਦੇ ਵਿੱਚ ਆਈ ਸੀ, ਜਿਸ ਨੂੰ ਜਿਸ ਦਾ ਕਤਲ ਹੋਇਆ ਸੀ, ਕਿਉਂਕਿ ਇਹ ਖੁਲਾਸਾ ਅ, ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਹੈ। ਪਾਤੜਾਂ ਦੇ ਡੀਐਸਪੀ ਇੰਦਰਪਾਲ ਸਿੰਘ ਚੌਹਾਨ ਅਤੇ ਘੱਗਾ ਦੇ ਮੁੱਖ ਅਫਸਰ ਪਵਿੱਤਰ ਸਿੰਘ, ਉਹਨਾਂ ਦੀ ਕੜੀ ਮਿਹਨਤ ਸਦਕਾ ਜਿਹੜੀ ਇਹ ਕਤਲ ਦੀ ਗੁੱਥੀ ਹੈ ਜਿਹੜੀ ਸੁਲਝਾ ਲਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅਹ ਜਿਹੜਾ ਇਹ ਕਤਲ ਹੋਇਆ ਸੀ, ਇਹ ਕਿਤੇ ਨਾ ਕਿਤੇ ਅਹ, ਨ- ਅਹ, ਨਜਾਇਜ਼ ਸੰਬੰਧਾਂ ਨੂੰ ਲੈ ਕੇ ਕਤਲ ਹੋਇਆ ਸੀ, ਜਿਸ ਦੀ ਅਗਲੀ ਜਾਣਕਾਰੀ ਹੈ ਜਿਹੜੀ ਖੁਦ ਡੀਐਸਪੀ
ਸਹੀ ਕਾਰਨ ਥਾ ਜਿਹੜਾ ਇਹ
ਸ਼੍ਰੀਮਾਨ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਜੀ,
ਇੰਦਰਪਾਲ ਸਿੰਘ ਚੌਹਾਨ ਹੈ ਜਿਹੜੇ ਪ੍ਰੈਸ ਨੂੰ ਦੇਣਗੇ।
ਐਸਪੀਡੀ ਗੁਰਬੰਸ ਸਿੰਘ ਬੈਂਸ ਜੀ ਤੇ ਐਸਪੀ ਹੈੱਡਕੁਆਟਰ ਸ਼੍ਰੀ ਵੈਭਵ ਚੌਧਰੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮਿਤੀ ਬਾਰਾਂ ਅੱਠ ਨੂੰ ਇੱਕ ਸਾਨੂੰ ਡੈੱਡ ਬੋਡੀ ਮਿਲੀ ਸੀਗੀ, ਜਿਸ ਦੇ ਆਧਾਰ 'ਤੇ ਅਸੀਂ F I R number eighty three ਬਾਰਾਂ ਅੱਠ ਪੱਚੀ ਅੰਡਰ ਸੈਕਸ਼ਨ ਇੱਕ ਸੌ ਦੋ ਓਬਲੀਕ ਤਿੰਨ, ਤਿੰਨ ਓਬਲੀਕ ਪੰਜ ਬੀ ਐਨ ਐਸ ਥਾਣਾ ਘੱਗਾ ਦਰਜ ਰਜਿਸਟਰ ਕਰ ਲਈ ਸੀ, ਜੋ ਕਿ ਅਨਨੋਨ ਵਿਅਕਤੀਆਂ ਦੇ ਖਿਲਾਫ ਜਿਹੜੀ ਹੈ ਦਰਜ ਕੀਤੀ ਸੀ। ਉਸ ਤੋਂ ਬਾਅਦ ਮੁਕੱਦਮੇ ਦੀ ਪੜਤਾਲ ਕੀਤੀ, ਸੀਨੀਅਰ ਅਫਸਰਾਂ ਦਾ ਹੁ- ਹੁਕਮ ਲਿਆ, ਉਹਨਾਂ ਦੇ ਹੁਕਮਾਂ ਤਹਿਤ ਚੱਲਦੇ ਹੋਏ ਅਸੀਂ ਤਫਤੀਸ਼ ਕੀਤੀ, ਜਿਸ ਦੇ ਨਾਲ ਸਾਨੂੰ ਦੋ ਵਿਅਕਤੀਆਂ ਦਾ ਪਤਾ ਲੱਗਿਆ ਵੀ ਇਹਨਾਂ ਦੋਨਾਂ ਵਿਅਕਤੀਆਂ ਨੇ ਇਹਦਾ ਮਰਡਰ ਕੀਤਾ, ਜਿਸ ਦਾ ਨਾਮ ਸੀ ਗੁਰਜੀਤ ਸਿੰਘ ਅਤੇ ਦੂਸਰੇ ਵਿਅਕਤੀ ਦਾ ਨਾਮ ਸੀ ਜਸ਼ਨਪ੍ਰੀਤ ਸਿੰਘ ਉਰਫ ਜਸ਼ਨ। ਇਹਨਾਂ ਦਾ ਜਿਹੜਾ ਆਪਸੀ ਰੰਜਿਸ਼ ਸੀ, ਉਹ ਇਹ ਸੀ ਵੀ ਜਿਹੜਾ ਮ੍ਰਿਤਕ ਸੀ ਉਸ ਦਾ ਗੁਰਜੀਤ ਸਿੰਘ ਦੀ ਪਤਨੀ ਨਾਲ ਨਜਾਇਜ਼ ਸੰਬੰਧ ਹੋ ਗਏ ਸੀ, ਜਿਸ ਕਰਕੇ ਗੁਰਜੀਤ ਸਿੰਘ ਨੇ ਆਪਣੇ ਦੋਸਤ ਨਾਲ ਮਿਲ ਕੇ ਇਸ ਦਾ ਕਤਲ ਕਰ ਦਿੱਤਾ ਹੈ। ਇਸ ਤੋਂ ਇਲਾਵਾ ਵੀ ਜੇਕਰ ਕੋਈ ਹੋਰ ਦੋਸ਼ੀ ਇਹਦੇ ਵਿੱਚ ਸਾਨੂੰ ਤਫਤੀਸ਼ ਦੌਰਾਨ ਆਏਗਾ ਤਾਂ ਅਸੀਂ ਉਹਨੂੰ ਵੀ ਨਾਮਜ਼ਦ ਕਰਾਂਗੇ।
ਦੋਨੋਂ ਗ੍ਰਿਫਤਾਰ ਕਰ ਲਏ ਜੀ?
ਹਾਂਜੀ।
ਦੋਨੋਂ ਬੰਦੇ ਮੁਲਜ਼ਮ ਗ੍ਰਿਫਤਾਰ ਹੋ ਗਏ?
ਇਹ ਦੋਨੋਂ ਵਿਅਕਤੀ ਅਸੀਂ ਗ੍ਰਿਫਤਾਰ ਕਰ ਲਏ ਨੇ।
ਸਰ, ਇਹ ਕਿੰਨੇ ਕੁ ਸਮੇਂ ਤੋਂ ਚੱਲਦਾ ਸੀ ਕੋਈ ਇਹਨਾਂ ਦੀ ਪਹਿਲਾਂ ਕੋਈ ਛਾਣਬੀਣ ਕੋਈ?
ਇਹਨਾਂ ਦਾ ਲਗਭਗ ਇੱਕ ਸਾਲ ਤੋਂ ਇਹ ਜਿਹੜੀ ਉਹਨਾਂ ਦਾ ਲੇਡੀ ਤੇ ਦਾ ਚੱਲਦਾ ਆ ਰਿਹਾ ਸੀਗਾ, ਪਰ ਹੁਣ ਕੁਝ ਸਮੇਂ ਤੋਂ ਜਿਹੜਾ ਉਸਦੇ ਹਸਬੈਂਡ ਨੂੰ ਇਸ ਬਾਰੇ ਪਤਾ ਲੱਗ ਗਿਆ ਸੀ।
ਹੁਣ ਤੱਕ ਦੀ ਸਰ ਛਾਣਬੀਣ ਦੇ ਵਿੱਚ ਕੋਈ ਹੋਰ ਇਹਦੇ ਵਿੱਚ ਇਨਵੋਲਵ ਹੋਇਆ ਹੋਵੇ?
ਹਾਂਜੀ।
ਹੁਣ ਤੱਕ ਦੀ ਛਾਣਬੀਣ ਦੇ ਵਿੱਚ ਕੋਈ ਹੋਰ ਇਨਵੋਲਵ ਹੋਇਆ ਜੀ?
ਤਫਤੀਸ਼ ਇਹਦੀ ਚੱਲ ਰਹੀ ਹੈ, ਜੇਕਰ ਹੋਰ ਕਿਸੇ ਦਾ ਵੀ ਕੋਈ ਵੀ ਹੱਥ ਹੋਊਗਾ ਤਾਂ ਅਸੀਂ ਉਹਨੂੰ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਾਂਗੇ।
ਇਹ ਜਿਹੜੇ ਦੋਨੋਂ ਚੌਹਾਨ ਸਾਹਿਬ, ਜਿਹੜੇ ਦੋਨੋਂ ਵਿਅਕਤੀ ਕਾਬੂ ਆਏ ਹੈ, ਇਹਨਾਂ ਦਾ ਕੋਈ ਫੋਨ ਡਿਟੇਲ ਜਾਂ ਕਿਸ ਤਰ੍ਹਾਂ ਮੰਨ ਲਓ ਕਾਬੂ ਆਏ ਫਿਰ ਇਹ?
ਇਹ ਕਾਲ ਡਿਟੇਲ ਤੋਂ ਹੀ ਅਸੀਂ ਇਹਨਾਂ ਨੂੰ ਜਿਹੜਾ ਟਰੇਸ ਕੀਤਾ ਉਸਦੀ ਵਾਈਫ ਦੀ ਜਿਹੜੀ ਆ, ਉਸਦੇ ਨਾਲ ਦੂਸਰੇ ਵਿ- ਮ੍ਰਿਤਕ ਨਾਲ ਕਾਲ ਤੇ ਫੋਨ ਤੇ ਗੱਲਬਾਤ ਹੁੰਦੀ ਸੀ, ਜਿਸ ਤੋਂ ਅਸੀਂ ਸ਼ੱਕ ਦੇ ਆਧਾਰ ਤੇ ਇਹ ਸ਼ੁਰੂ ਕੀਤਾ ਸੀਗਾ ਤੇ ਇਹਨੂੰ ਨਿਪੇੜੇ ਚਾੜਿਆ।
ਸਰ, ਇਹਦੇ ਵਿੱਚ ਕੋਈ ਲੇਡੀਜ਼ ਵੀ ਲੇਡੀਜ਼ ਦਾ ਵੀ ਕੋਈ ਵਿੱਚ ਰੋਲ ਹੈਗਾ ਸੀਗਾ ਇਹਦੇ ਵਿੱਚ?
ਲੇਡੀ ਦਾ ਕੋਈ ਸਿੱਧਾ ਰੋਲ ਨਹੀਂ ਹੈ ਜੀ, ਲੇਡੀਜ਼ ਦੀ ਸਿਰਫ ਉਹਦੇ ਨਾਲ ਫਰੈਂਡਸ਼ਿਪ ਸੀਗੀ।
ਇਹ ਪਿੰਡ ਦੀ ਮਤਲਬ ਲੇਡੀਜ਼ ਹੈ ਮਤਲਬ ਕਲਵਾਣੂ ਦੇ?
ਇਹ ਇੱਕੋ ਪਿੰਡ ਦੀ ਹੈ ਜੀ।
ਠੀਕ।